ਟਰਾਲੀਆਂ ਦੇ ਟਾਇਰ, ਹਿੱਸੇ, ਲਿਫਟ ਵਾਲੇ ਅ, ਪੰਪ ਤੇ ਉਹਨਾਂ ਦੇ ਪਾਈਪ, ਡਈਆਂ ਡੂਈਆਂ ਬਰਾਮਦ ਹੋਈਆਂ ਨੇ। ਉਸ ਦਿਨ ਤੋਂ ਸਾਡੀ ਇਨਵੈਸਟੀਗੇਸ਼ਨ ਜਾਰੀ ਸੀ ਕਿ ਇਹ ਟਰਾਲੀਆਂ ਦਾ ਸਮਾਨ ਹੋਰ ਬਹੁਤ ਵੱਡੇ ਪੱਧਰ ਤੇ ਉਰੇ ਹੋ ਸਕਦਾ। ਜੇ ਕਿਤੇ ਇਹਨਾਂ ਨੇ ਜਿਹੜੀਆਂ ਟਰਾਲੀਆਂ ਦੇ ਬਕਸੇ ਸੀ ਉਹ ਵੱਢ ਵੁੱਢ ਕੇ ਵੇਚ-ਵੂਚ ਤੇ ਕਿਤੇ ਉਰਾਂ ਪਰਾਂ ਕਰ ਕੀਤੇ ਆ, ਤਾਂ ਜਿਹੜਾ ਸਮਾਨ ਬਚਦਾ ਸੀ, ਜਿਵੇਂ ਆ ਐਂਗਲ ਮਿਲੇ ਆ ਟਰਾਲੀਆਂ ਦੇ ਵਿੱਢ ਵਾਲੇ, ਤਾਂ ਉਹ ਸਾਡੇ ਕੋਲ ਇਹ ਜਾਣਕਾਰੀ ਸੀ ਕਿ ਵੱਡੇ ਪੱਧਰ ਤੇ ਉਹ ਇੱਥੇ ਟੋਆ ਪੱਟ ਕੇ ਜਿਹੜਾ ਹੋਰ ਬਰੀਕੀ ਸਮਾਨ ਹੈ, ਵਿੱਢ ਹੋ ਗਏ, ਅ, ਟਰਾਲੀਆਂ ਦੇ ਡਾਲੇ ਹੋ ਗਏ ਜਾਂ ਕੋਈ ਅ, ਮਤਲਬ ਗੈਸ ਸਿਲੰਡਰ ਐਰਾ ਵਗੈਰਾ, ਜਿੰਨਾ ਵੀ ਟਰਾਲੀਆਂ ਦੇ ਵਿੱਚ ਸਮਾਨ ਸੀ ਜਿਹੜਾ ਨਹੀਂ ਕੱਢ ਸਕੇ ਕਿਸੇ ਪਾਸੇ, ਜਾਣੀ ਉਹ ਉਰੇ ਰਾਤ ਨੂੰ ਦੱਬਿਆ। ਸਾਡੀ ਇਹ ਸ਼ੱਕ ਸੀ, ਸਾਡੀ ਇਹ ਮੰਗ ਸੀ ਪ੍ਰਸ਼ਾਸਨ ਤੋਂ ਵੀ ਸਾਡੀ ਤਸੱਲੀ ਕਰਾਈ ਜਾਵੇ ਤੇ ਇਹਦੇ ਪਿੱਛੇ ਬਹੁਤ ਵੱਡਾ ਪਲਾਨ ਹੈਗਾ, ਬਹੁਤ ਵੱਡੇ ਨੈਟਵਰਕ ਜੁੜਿਆ ਹੋਇਆ ਹੈ। ਸਾਡੀਆਂ ਲਗਭਗ ਉੱਥੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰਾਲੀਆਂ ਗਾਇਬ ਹੋਈਆਂ ਨੇ। ਜਿਹੜੀਆਂ ਦੋ ਤਿੰਨ ਟਰਾਲੀਆਂ ਦਾ ਸਮਾਨ ਇੱਥੋਂ ਬਰਾਮਦ ਹੋਇਆ ਇਹਦੀ ਵਰਕਸ਼ਾਪ ਦੇ ਵਿੱਚੋਂ, ਤੇ ਉਹਦੀ ਜਦੋਂ ਉਹ ਗੱਲਬਾਤ ਚੱਲੀ ਤੇ ਪਰਚਾ ਦਰਜ ਹੋਇਆ, ਤੇ ਉਸ ਤੋਂ ਬਾਅਦ ਇੱਕ ਟਰਾਲੀ ਲਾਵਾਰਸ ਛੱਡੀ ਜਾਂਦੀ ਹੈ। ਹਲੇ ਹੋਰ ਟਰਾਲੀਆਂ ਵੀ ਸਾਨੂੰ ਆਸ ਹੈ ਕਿ ਨਾਭੇ ਦੇ ਵਿੱਚ ਕਿਤੇ ਉਰਾਂ ਪਰਾਂ ਕੀਤੀਆਂ ਹੋਈਆਂ।
ਖੁਦਾਈ ਦੇ ਦੌਰਾਨ ਕੀ ਕੁਝ ਬਰਾਮਦ ਹੋਇਆ ਜੀ?
ਤੇ ਖੁਦਾਈ ਚੱਲ ਰਹੀ ਹੈ, ਉਹਦੇ ਵਿੱਚ ਜਿਹੜੇ ਟਰਾਲੀਆਂ ਦੇ ਵਿੱਢ ਆ ਉਹਨਾਂ ਦੇ ਐਂਗਲ ਤੋੜ ਮਰੋੜ ਕੇ ਜਿਹੜੇ ਦੱਬੇ ਹੋਏ ਆ, ਹਲੇ ਚੱਲ ਰਹੀ ਹੈ। ਉਹਦੇ ਵਿੱਚੋਂ ਹੋਰ ਕੀ ਨਿਕਲਦਾ, ਸਾਨੂੰ ਸ਼ੱਕ ਹੈ ਟਰਾਲੀਆਂ ਦੇ ਡਾਲੇ ਵੀ ਹੋ ਸਕਦੇ ਆ, ਲਿਫਟ ਪੰਪ ਵੀ ਹੋ ਸਕਦੇ ਆ, ਕੋਈ ਗੈਸ ਸਿਲੰਡਰ ਵੀ ਨਿਕਲ ਸਕਦੇ ਆ, ਕੋਈ ਏਸੀ ਐਰਾ ਵਗੈਰਾ ਵੀ ਨਿਕਲ ਸਕਦੇ ਆ। ਸਾਡਾ ਸਮਾਨ ਮਨ ਕਰੇ, ਸਾਨੂੰ ਤਾਂ ਇਹ ਸ਼ੱਕ ਹੈ ਕਿ ਆਟਾ ਤੇ ਚਾਹ ਪੱਤੀ ਵੀ ਸਾਡੀ ਦੱਬਤੀ ਹੋਵੇ ਇਹਨਾਂ ਲੋਕਾਂ ਨੇ ਉਰੇ। ਸਖਤ ਕਾਰਵਾਈ ਹੋ ਕੇ ਉਹਨੂੰ ਸਖਤ ਸਜ਼ਾਵਾਂ ਦਿੱਤੀਆਂ, ਜੇਲ੍ਹ 'ਚ ਸੁੱਟਿਆ ਜਾਵੇ ਤੇ ਜਿਹੜਾ ਸਮਾਨ ਸਾਡਾ ਹੋਰ ਗਾਇਬ ਆ ਉਹ ਤੋਂ ਬਰਾਮਦ ਕਰਾਇਆ ਜਾਵੇ। ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੇ ਅਸੀਂ ਵੱਡੇ ਪੱਧਰ ਤੇ ਆਪਦਾ ਜਥੇਬੰਦੀ ਵੱਲੋਂ, ਮੋਰਚੇ ਵੱਲੋਂ ਫੈਸਲਾ ਕਰਕੇ ਸਖਤ ਸੰਘਰਸ਼ ਕਰਾਂਗੇ।